ਹੁਣ ਦੋ ਹਫ਼ਤਿਆਂ ਦੇ ਵਿੱਚ ਸੜਕਾਂ ਤੋਂ ਸਪੀਡ ਕੈਮਰੇ ਹਟਾਏ ਜਾਣਗੇ, ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ। ਹਾਲਾਂਕਿ ਵਿਰੋਧੀ ਧਿਰਾਂ ਦੇ ਵੱਲੋਂ ਇਸ ਗੱਲ ਦੇ ਉੱਪਰ ਵੱਡੇ ਸਵਾਲ ਵੀ ਖੜੇ ਕੀਤੇ ਜਾ ਰਹੇ ਨੇ, ਸੁਰੱਖਿਆ ਨੂੰ ਲੈ ਕੇ ਵੀ ਵੱਡੇ ਸਵਾਲ ਚੁੱਕੇ ਜਾ ਰਹੇ ਨੇ, ਪਰ ਅੰਟਾਰੀਓ ਸਰਕਾਰ ਨੇ ਵੱਡਾ ਫੈਸਲਾ ਲਿਆ। ਅੰਟਾਰੀਓ ਦੀ ਫੋਰਡ ਸਰਕਾਰ ਨੇ ਸੂਬੇ ਭਰ ਦੇ ਵਿੱਚ ਪਾਬੰਦੀ ਲਗਾਈ ਹੈ। ਨਗਰ ਪਾਲਿਕਾਵਾਂ ਅਤੇ ਵਿਰੋਧੀ ਪਾਰਟੀਆਂ ਦੇ ਵੱਲੋਂ ਇਸ ਦੀ ਕੜੀ ਆਲੋਚਨਾ ਕੀਤੀ ਜਾ ਰਹੀ ਹੈ। ਸੁਰੱਖਿਆ ਪਾੜੇ ਦੀ ਚਿੰਤਾ, ਮੇਅਰਾਂ ਨੇ ਫੰਡਿੰਗ ਅਤੇ ਬਦਲੀ ਯੋਜਨਾ ਦੀ ਮੰਗ ਕੀਤੀ ਹੈ। ਅੰਟਾਰੀਓ ਵਿੱਚ ਸੜਕ ਸੁਰੱਖਿਆ ਨੂੰ ਲੈ ਕੇ ਵੱਡਾ ਬਦਲਾਅ ਆਉਣ ਜਾ ਰਿਹਾ, ਸਰਕਾਰ ਨੇ ਫੈਸਲਾ ਕਰ ਲਿਆ। ਫੋਰਡ ਸਰਕਾਰ ਨੇ ਐਲਾਨ ਕੀਤਾ ਕਿ ਸੂਬੇ ਭਰ ਦੇ ਵਿੱਚ ਸਪੀਡ ਕੈਮਰੇ ਨੇ ਜਿਹੜੇ ਸੜਕਾਂ ਤੋਂ ਕੇਵਲ ਦੋ ਹਫ਼ਤਿਆਂ ਦੇ ਵਿੱਚ ਹਟਾ ਦਿੱਤੇ ਜਾਣਗੇ, ਯਾਨੀ ਕਿ ਚੌਦਾਂ ਨਵੰਬਰ ਤੋਂ ਲਾਗੂ ਹੋਣ ਵਾਲੇ ਇਸ ਫੈਸਲੇ ਦੇ ਉੱਪਰ ਵਿਵਾਦ ਖੜਾ ਹੋ ਚੁੱਕਿਆ। ਇਸ ਫੈਸਲੇ ਦੇ ਸ਼ੁਰੂਆਤੀ ਦੌਰ ਦੇ ਵਿੱਚ ਇਹ ਫੈਸਲਾ ਵਿਵਾਦਾਂ ਦੇ ਵਿੱਚ ਆ ਚੁੱਕਿਆ, ਜਿੱਥੇ ਸਰਕਾਰ ਨੇ ਇਸ ਨੂੰ ਰੈੱਡ ਟੇਪ ਘਟਾਉਣ ਵਾਲਾ ਕਦਮ ਦੱਸ ਰਹੀ ਹੈ ਤੇ ਉੱਥੇ ਵਿਰੋਧੀ ਪਾਰਟੀਆਂ ਤੇ ਨਗਰ ਪਾਲਿਕਾਵਾਂ ਇਹ ਕਹਿ ਰਹੀਆਂ ਨੇ ਕਿ ਇਹ ਜਨਤਕ ਸੁਰੱਖਿਆ ਦੇ ਨਾਲ ਵੱਡੀ ਖੇਡ ਹੈ। ਤੇ ਇਸ ਦੇ ਵਿੱਚ ਫੋਰਡ ਸਰਕਾਰ ਨੇ ਵੀਰਵਾਰ ਨੂੰ ਇੱਕ ਨਵਾਂ ਕਾਨੂੰਨ ਪਾਸ ਕੀਤਾ, ਜਿਸ ਨਾਲ ਅੰਟਾਰੀਓ ਭਰ ਵਿੱਚ ਆਟੋਮੇਟਡ ਸਪੀਡ ਇਨਫੋਰਸਮੈਂਟ ਕੈਮਰਿਆਂ ਦੇ ਉੱਪਰ ਪਾਬੰਦੀ ਲੱਗ ਗਈ ਹੈ। ਇਹ ਕਦਮ ਚੌਦਾਂ ਨਵੰਬਰ ਤੋਂ ਲਾਗੂ ਹੋਣ ਵਾਲਾ, ਜਿਸ ਤੋਂ ਬਾਅਦ ਦੋ ਹਫ਼ਤਿਆਂ ਦੇ ਵਿੱਚ ਸੜਕਾਂ ਦੇ ਉੱਪਰੋਂ ਜਿਹੜੇ ਸਾਰੇ ਸਪੀਡ ਕੈਮਰੇ ਨੇ ਉਹ ਹਟਾ ਦਿੱਤੇ ਜਾਣਗੇ। ਪ੍ਰੀਮੀਅਰ ਡਗ ਫੋਰਡ ਨੇ ਦਲੀਲ ਦਿੱਤੀ ਹੈ ਕਿ ਇਹ ਕੈਮਰੇ ਗਤੀ ਘਟਾਉਣ ਦੇ ਵਿੱਚ ਅਸਫਲ ਰਹਿੰਦੇ ਨੇ। ਉਹ ਕਹਿੰਦੇ ਨੇ ਕਿ ਸਪੀਡ ਬੰਪ, ਗੋਲ ਚੱਕਰ ਜਾਂ ਫਿਰ ਫਲੈਸ਼ਿੰਗ ਲਾਈਟ ਸਾਈਨ ਟ੍ਰੈਫਿਕ ਸ਼ਾਂਤ ਕਰਨ ਦੇ ਵਿੱਚ ਬਿਹਤਰ ਅਤੇ ਸਸਤੇ ਤਰੀਕੇ ਨੇ। ਤੇ ਨਾਲ ਉਹਨਾਂ ਦੇ ਵੱਲੋਂ ਜੋ ਸਪਸ਼ਟ ਬਿਆਨ ਦਿੱਤਾ ਗਿਆ, ਉਹ ਕਹਿੰਦੇ ਕਿ ਕੈਮਰੇ ਸਿਰਫ ਟਿਕਟਾਂ ਵੰਡਦੇ ਹਨ, ਸੁਰੱਖਿਆ ਨਹੀਂ ਲਿਆਉਂਦੇ। ਪਰ ਨਗਰ ਪਾਲਿਕਾਵਾਂ ਅਤੇ ਵਿਸ਼ੇਸ਼ ਗਿਆਨ ਵਿੱਚ ਇਸ ਇਸ ਨਾਲ ਸਹਿਮਤ ਨਹੀਂ, ਜਾਣੀ ਕਿ ਕੁਝ ਜਿਹੜੇ ਲੋਕ ਨੇ ਇਸ ਦਾ ਵਿਸ਼ਲੇਸ਼ਣ ਕਰ ਰਹੇ ਨੇ ਉਹ ਇਸ ਦੇ ਨਾਲ ਸਹਿਮਤ ਨਹੀਂ ਨੇ। ਹਸਪਤਾਲ ਫਾਰ ਸਿਕ ਚਿਲਡਰਨ ਦੀ ਖੋਜ ਕਹਿੰਦੀ ਹੈ ਕਿ ਸਪੀਡ ਕੈਮਰਿਆਂ ਨੇ ਸਕੂਲ ਜ਼ੋਨਾਂ ਦੇ ਵਿੱਚ ਗਤੀ ਆ ਜਿਹੜੀ ਸਪੀਡ ਆ ਪੈਂਤੀ ਪਰਸੈਂਟ ਤੱਕ ਘਟਾਈ ਆ। ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਟੋਰਾਂਟੋ ਅਤੇ ਅਟਾਵਾ ਦੇ ਵਿੱਚ ਐਕਸੀਡੈਂਟਾਂ ਦੇ ਵਿੱਚ, ਟੱਕਰਾਂ ਦੇ ਵਿੱਚ, ਭਿਆਨਕ ਹਾਦਸਿਆਂ ਦੇ ਵਿੱਚ ਤੀਹ ਪਰਸੈਂਟ ਤੱਕ ਕਮੀ ਦੇਖਣ ਨੂੰ ਮਿਲੀ। ਆਵਾਜਾਈ ਮੰਤਰੀ ਪਰਮੀਤ ਸਰਕਾਰੀਆ ਨੇ ਗੱਲ ਕਹੀ ਆ ਕਿ ਸੂਬਾ ਚੌਦਾਂ ਨਵੰਬਰ ਤੋਂ ਪਹਿਲਾਂ ਅਸਥਾਈ ਤੌਰ ਤੇ ਵੱਡੇ ਚੇਤਾਵਨੀ ਸਾਈਨ ਲਗਾਏਗਾ ਤੇ ਨਗਰ ਪਾਲਿਕਾਵਾਂ ਨਾਲ ਮਿਲ ਕੇ ਨਵੇਂ ਉਪਾਅ, ਜਾਣੀ ਕਿ ਨਵੀਆਂ ਖੋਜਾਂ ਕਰੇਗਾ। ਸੁਰੱਖਿਆ ਸਾਡੀ ਪਹਿਲ ਹੈ, ਅਸੀਂ ਸਾਰੇ ਵਿਕਲਪਾਂ ਅਤੇ ਵਿਚਾਰ ਕਰ ਰਹੇ ਹਾਂ, ਅਜਿਹਾ ਬਿਆਨ ਆਵਾਜਾਈ ਮੰਤਰੀ ਪਰਮੀਤ ਸਰਕਾਰੀਆ ਦੁਆਰਾ ਦਿੱਤਾ ਗਿਆ। ਪਰ ਬਰਲਿੰਗਟਨ ਦੀ ਮੇਅਰ ਮੈਰੀਏਨ ਮੀਡ ਵਾਰਡ ਇਹ ਕਹਿੰਦੇ ਨੇ ਕਿ ਫੰਡਿੰਗ ਜਾਂ ਫਿਰ ਬਦਲੀ ਯੋਜਨਾਵਾਂ ਬਾਰੇ ਕੋਈ ਵੇਰਵਾ ਨਹੀਂ ਦਿੱਤਾ ਗਿਆ। ਸਰਕਾਰ ਨੂੰ ਪਹਿਲਾਂ ਨਵੇਂ ਉਪਾਅ, ਜਾਣੀ ਕਿ ਨਵੇਂ ਹੱਲ ਯਕੀਨੀ ਬਣਾਉਣੇ ਚਾਹੀਦੇ ਸੀ, ਨਹੀਂ ਤਾਂ ਸੁਰੱਖਿਆ ਦੇ ਵਿੱਚ ਵੱਡਾ ਪਾੜਾ ਪੈ ਸਕਦਾ। ਵਿਰੋਧੀ ਧਿਰ ਨੇ ਇਸ ਫੈਸਲੇ ਨੂੰ ਇਸ ਨੂੰ ਜਲਦਬਾਜ਼ੀ ਦੇ ਵਿੱਚ ਲਿਆ ਗਿਆ ਫੈਸਲਾ ਕਿਹਾ ਤੇ ਐਨਡੀਪੀ ਨੇਤਾ ਮੈਰੀਟ ਸਟਾਈਲਸ ਨੇ ਇਹ ਚੇਤਾਵਨੀ ਦਿੱਤੀ ਹੈ ਕਿ ਜੇ ਬਦਲਵੇਂ ਪ੍ਰਬੰਧਾਂ ਤੋਂ ਪਹਿਲਾਂ ਕੋਈ ਵੀ ਬੱਚਾ ਜਾਂ ਪੈਦਲ ਯਾਤਰੀ ਜ਼ਖਮੀ ਹੁੰਦਾ ਤਾਂ ਇਸ ਦੀ ਜ਼ਿੰਮੇਵਾਰੀ ਸਿੱਧੀ ਪ੍ਰੀਮੀਅਰ ਫੋਰਡ ਦੀ ਹੋਵੇਗੀ। ਇਹ ਫੈਸਲਾ ਜਨਤਕ ਸੁਰੱਖਿਆ ਨੂੰ ਖਤਰੇ ਦੇ ਵਿੱਚ ਪਾਉਂਦਾ, ਅਜਿਹਾ ਬਿਆਨ ਐਨਡੀਪੀ ਨੇਤਾ ਮੈਰਿਟ ਸਟਾਈਲਸ ਦੇ ਵੱਲੋਂ ਦਿੱਤਾ ਗਿਆ। ਤੇ ਨਾਲੇ ਲਿਬਰਲ ਨੇਤਾ ਜੌਨ ਫਰੇਜ਼ਰ ਨੇ ਇਹ ਵੀ ਗੱਲ ਆਖੀ ਆ ਕਿ ਸਰਕਾਰ ਨੇ ਪਹਿਲਾਂ ਪੁਲਿਸ ਮੁਖੀਆਂ, ਹਸਪਤਾਲਾਂ ਅਤੇ ਖੋਜਕਰਤਾਵਾਂ ਦੇ ਡਾਟੇ ਨੂੰ ਨਜ਼ਰਅੰਦਾਜ਼ ਕੀਤਾ। ਇਹਨਾਂ ਸਬੂਤਾਂ ਦੇ ਖਿਲਾਫ ਤੇ ਲਾਪਰਵਾਹੀ ਭਰਿਆ ਜਿਹੜਾ ਇਹ ਕਦਮ ਚੁੱਕਿਆ ਜਾ ਰਿਹਾ। ਸਪੀਡ ਕੈਮਰਿਆਂ ਦੇ ਉੱਪਰ ਪਾਬੰਦੀ ਰੈੱਡ ਟੇਪ ਰਿਡਕਸ਼ਨ ਬਿੱਲ ਦਾ ਹਿੱਸਾ ਸੀ, ਜਿਸ ਨੂੰ ਬਿਨਾਂ ਜਨਤਕ ਸੁਣਵਾਈ ਦੇ ਪਾਸ ਕੀਤਾ ਗਿਆ। ਹੁਣ ਨਗਰਪਾਲਿਕਾਵਾਂ ਕੋਲ ਸਿਰਫ ਦੋ ਹਫ਼ਤੇ ਦਾ ਸਮਾਂ ਸੁਰੱਖਿਆ ਦੇ ਪਾੜੇ ਨੂੰ ਪੂਰਾ ਕਰਨ ਦੇ ਲਈ। ਜਿੱਥੇ ਸਰਕਾਰ ਇਸ ਨੂੰ ਰਾਹਤ ਕਦਮ ਦੱਸ ਰਹੀ ਹੈ ਤੇ ਉੱਥੇ ਕੁਝ ਲੋਕ ਇਹ ਵੀ ਕਹਿੰਦੇ ਨੇ ਕਿ ਸੁਰੱਖਿਆ ਪਿੱਛੇ ਸੁਰੱਖਿਆ ਦੇ ਲਈ ਪਿੱਛੇ ਵਧਣਾ ਹੈ। ਅਗਲੇ ਕੁਝ ਹਫ਼ਤੇ ਇਹ ਤੈਅ ਕਰਨਗੇ ਕਿ ਅੰਟਾਰੀਓ ਸੜਕ ਸੁਰੱਖਿਆ ਅਤੇ ਆਜ਼ਾਦੀ ਵਿਚਕਾਰ ਕਿਹੜਾ ਸੰਤੁਲਨ ਚੁਣਿਆ ਜਾਂਦਾ। ਯਾਨੀ ਕਿ ਹੁਣ ਦੇਖਣਾ ਹੋਵੇਗਾ ਕਿ ਦੋ ਹਫ਼ਤਿਆਂ ਦੇ ਵਿੱਚ ਜਿਹੜਾ ਕਾਨੂੰਨ ਚੌਦਾਂ ਨਵੰਬਰ ਤੋਂ ਅੰਟਾਰੀਓ ਦੀਆਂ ਸੜਕਾਂ ਦੇ ਉੱਪਰ ਗਰਾਊਂਡ ਲੈਵਲ ਤੇ ਲਾਗੂ ਹੋਣਾ, ਉਸ ਉਹ ਕਿਸ ਤਰੀਕੇ ਲਾਗੂ ਕੀਤਾ ਜਾਂਦਾ, ਕੀ ਇਹ ਸਰਕਾਰ ਫੈਸਲਾ ਵਾਪਸ ਲੈਂਦੀ ਹੈ ਜਾਂ ਫਿਰ ਵਿਰੋਧੀ ਧਿਰਾਂ ਨੂੰ ਇਹ ਫੈਸਲਾ ਮੰਨਣਾ ਪੈਂਦਾ। ਕੀ ਜਿਹੜਾ ਦੇਖਣਾ ਹੋਵੇਗਾ ਕਿ ਦੋ ਹਫ਼ਤਿਆਂ ਦੇ ਵਿੱਚ ਅੰਟਾਰੀਓ ਦੀ ਸੜਕਾਂ ਦੇ ਉੱਪਰ ਜਿਹੜੇ ਸਪੀਡ ਕੈਮਰੇ ਨੇ ਉਹ ਖਤਮ ਹੋ ਜਾਣਗੇ ਜਾਂ ਫਿਰ ਜੋ ਸਰਕਾਰ ਕਹਿ ਰਹੀ ਹੈ ਕਿ ਜੋ ਨਿਸ਼ਾਨ ਲਾਏ ਜਾਣਗੇ, ਕੀ ਉਹ ਦੋ ਹਫ਼ਤਿਆਂ ਦੇ ਵਿੱਚ ਸਪੀਡ ਬੰਪ, ਗੋਲ ਚੱਕਰ, ਫਲੈਸ਼ਿੰਗ ਲਾਈਟ, ਸਾਈਨ ਟਰੈਕ ਸ਼ਾਂਤ ਨੇ ਜਿਹੜੇ ਉਹ ਲੱਗ ਜਾਣਗੇ, ਇਹ ਆਉਣ ਵਾਲਾ ਸਮਾਂ ਦੇਖੇਗਾ। ਪਰ ਇਸ ਵਕਤ ਇਹ ਅਹਿਮ ਸਰਕਾਰ ਦੇ ਵੱਲੋਂ, ਅੰਟਾਰੀਓ ਦੀ ਫੋਰਡ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਕਿ ਸੜਕਾਂ ਦੇ ਉੱਪਰੋਂ ਸਪੀਡ ਕੈਮਰੇ ਦੋ ਹਫ਼ਤਿਆਂ ਦੇ ਵਿੱਚ, ਯਾਨੀ ਕਿ ਚੌਦਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਹਟਾ ਦਿੱਤੇ ਜਾਣਗੇ। ਨਵਾਂ ਕਾਨੂੰਨ ਆ ਜਿਹੜਾ ਲਾਗੂ ਕਰ ਦਿੱਤਾ ਗਿਆ।